ਕੀ ਹਾਲ ਜੇ?
ਮੈਂ ਕਹਿੰਦੀ ਰੱਬ ਇੱਕੋ ਹੀ ਆ।
ਹਾਂਜੀ।
ਗੁਰੂ ਨਾਨਕ ਜੀ ਦੀ ਜੋਤ ਹੈ। ਮੈਨੂੰ ਕਮਰਾ ਬਣਾ ਦੇ ਕਿਤੇ।
ਕਮਰਾ ਬਣਾ ਦਈਏ ਜੀ?
ਆਹੋ, ਜਿਹੜਾ ਨਾ ਜਿਹੜੀ ਜ਼ਿੰਦਗੀ ਦੇ ਵਿੱਚ ਮੈਂ ਨਾ ਦੋ ਚਾਰ ਦਿਨ ਮੈਂ ਚੰਗੇ ਕੱਟ ਲਾਂ।
ਦੁੱਖ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਵਾ, ਪਰ ਜੇ ਦੁੱਖ ਆ ਜੇ ਬਚਪਨ ਦੇ ਵਿੱਚ ਤੇ ਉਹ ਮਾਂ ਪਿਓ ਵੰਡਾ ਲੈਂਦਾ, ਜੇ ਜਵਾਨੀ 'ਚ ਆ ਜੇ ਤੇ ਜਵਾਨੀ ਦੇ ਵਿੱਚ ਸਰੀਰ ਜਿਹੜਾ ਵਾ ਉਹ ਖੁਦ ਉਹ ਦੁੱਖ ਨੂੰ ਸੰਭਾਲ ਲੈਂਦਾ ਹੈ, ਤੇ ਜੇ ਬੁਢਾਪੇ ਦੇ ਵਿੱਚ ਵੀ ਦੁੱਖ ਆ ਜੇ ਤੇ ਫਿਰ ਉਸ ਨੂੰ ਧੀਆਂ ਪੁੱਤਰ ਵੰਡਾ ਲੈਂਦੇ ਹਨ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਦੋ ਬਜ਼ੁਰਗਾਂ ਦੇ ਨਾਲ ਮਿਲਾ ਰਿਹਾ ਵਾਂ ਜਿਨ੍ਹਾਂ ਦਾ ਜਿਹੜਾ ਸਮਾਂ ਵਾ ਉਹ ਇਹੋ ਜਿਹਾ ਆਇਆ ਕਿ ਅੱਜ ਇਹਨਾਂ ਦੇ ਦੁੱਖ ਦਾ ਹਿੱਸੇਦਾਰ ਕੋਈ ਨਹੀਂ ਬਣ ਰਿਹਾ। ਇਹ ਕੋਈ ਪਰਦੇਸੀ ਨਹੀਂ ਜੇ। ਸੋ ਇਹ ਬਜ਼ੁਰਗ ਪੰਜ ਛੇ ਸਾਲ ਤੋਂ ਐਸੇ ਰੋਡ ਦੇ ਉੱਪਰ ਗੁਜ਼ਾਰਾ ਕਰਦੇ ਨੇ। ਦੇਖੋ ਕਿ ਰੋਡ ਜਿਹੜਾ ਵਾ ਇਹਨਾਂ ਦੇ ਬਹੁਤ ਨਜ਼ਦੀਕ ਆ, ਦਿਨ ਰਾਤ ਵਗਦਾ ਵਾ। ਸੋ ਇਸ ਰੋਡ ਦੇ ਕਿਨਾਰੇ ਇਹ ਸੜਕ ਦੇ ਥਾਂ ਦੇ ਉੱਪਰ ਰਹਿ ਰਹੇ ਨੇ। ਸੋ ਬਾਕੀ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਕੀ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਸੇਧ ਦਿੰਦਾ ਜੀ। ਦੇਖੋ ਜੀ, ਜਦੋਂ ਤੇ ਤੁਹਾਡੇ ਤੇ ਜਵਾਨੀ ਹੈ, ਥੋੜਾ ਥੋੜਾ ਇੰਨਾ ਕੁ ਤੁਸੀਂ ਸੇਫ ਕਰੋ ਕਿ ਤੁਹਾਡਾ ਬੁਢਾਪਾ ਤੁਹਾਡੀ ਜਵਾਨੀ ਦੀ ਕਮਾਈ ਨੂੰ ਜਿਹੜਾ ਤੁਸੀਂ ਇੱਥੇ ਆ ਕੇ ਵਰਤ ਸਕੋ। ਕਈ ਵਾਰ ਕੀ ਹੁੰਦਾ ਕਿ ਜਵਾਨੀ ਦੇ ਵਿੱਚ ਆਪਾਂ ਜੋ ਕਮਾਉਂਦੇ ਆ ਉਹ ਧੀਆਂ ਪੁੱਤਰਾਂ ਦੇ ਉੱਪਰ ਸਾਰਾ ਲਾ ਦਿੰਦੇ ਆ, ਆਪਾਂ ਆਪਣੇ ਕੋਲ ਕੋਈ ਲੁਕਾ ਨਹੀਂ ਰੱਖਦੇ, ਕਹਿ ਦਿੰਦੇ ਵੀ ਸਾਡਾ ਭਵਿੱਖ ਬੱਚੇ ਨੇ। ਸੋ ਕਈ ਵਾਰ ਬੱਚੇ ਵੀ ਇੰਨੇ ਮਜਬੂਰ ਹੋ ਜਾਂਦੇ ਨੇ ਜਾਂ ਸਮਾਂ ਇਹੋ ਜਿਹਾ ਆ- ਆ ਸਕਦਾ ਹੈ ਕਿ ਜਿਹੜਾ ਕਿ ਆਪਾਂ ਨੂੰ ਇਹੋ ਜਿਹੇ ਹਾਲਾਤ ਵਿਖਾ ਸਕਦਾ ਹੈ ਕਿ ਅੱਜ ਇਹ ਤੁਹਾਡੇ ਤੇ ਜਵਾਨੀ ਹੈ, ਅੱਜ ਤੁਸੀਂ ਕਮਾ ਰਹੇ ਜੇ ਤੇ ਅੱਜ ਆਪਣੇ ਬੁਢਾਪੇ ਨੂੰ ਸੇਵ ਕਰਨ ਦੇ ਲਈ ਤੁਸੀਂ ਘੱਟ ਕਰਜ਼ਾ ਚੁੱਕੋ, ਘੱਟ ਖਰਚੇ ਕਰੋ ਤੇ ਭਾਈ ਆਪਣਾ ਬੁਢਾਪਾ ਸੇਫ ਰੱਖੋ ਤੁਸੀਂ। ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਵੀ ਇਹੋ ਜਿਹੀ ਕੋਈ ਨਾਲ ਕੋਈ ਇਹੋ ਜਿਹਾ ਸਮਾਂ ਤੁਹਾਡੇ ਤੇ ਵੀ ਨਾ ਆ ਜਾਵੇ। ਸੋ ਅੱਜ ਦੇਖ ਲਓ, ਇਹ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਕੋਲੇ ਅੱਜ ਘਰ ਹੈ ਨਹੀਂ ਆਪਣਾ। ਬਿਲਕੁਲ ਪੰਜਾਬ ਦੇ ਵਾਸੀ ਨੇ, ਕਹਿੰਦੇ ਵੋਟ ਵੀ ਬਣੀ ਹੈ ਤੇ ਐਰਕਾਂ ਵੋਟ ਪਾਈ ਵੀ ਆ ਝਾੜੂ ਨੂੰ। ਸੋ ਮੈਂ ਪਿੱਛੇ ਦਿਖਾਉਣਾ ਚਾਹੁੰਦਾ ਵਾਂ ਜੀ ਤੁਹਾਨੂੰ, ਪੰਜ ਸੱਤ ਸਾਲ ਤੋਂ ਇਹ ਬਜ਼ੁਰਗ ਵਿਚਾਰੇ ਦੋਨੇ ਦੇਖ ਲਓ ਕਿ ਬਜ਼ੁਰਗ ਅਵਸਥਾ ਦੇ ਵਿੱਚ ਆ ਰੋਡ ਦੇ ਉੱਪਰ ਸੋ ਸਰਕਾਰ ਵੱਲੋਂ ਬੜੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ, ਆਵਾਸ ਯੋਜਨਾ ਜਾਂ ਹੋਰ ਵੀ ਕਈ ਰਾਸ਼ਨ ਯੋਜਨਾ ਚਲਾਈ ਗਈ ਆ, ਪਰ ਇਹਨਾਂ ਨੂੰ ਨਾ ਤਾਂ ਰਾਸ਼ਨ ਤੇ ਨਾ ਇਹਨਾਂ ਵਿਚਾਰੇ ਬਜ਼ੁਰਗਾਂ ਨੂੰ ਕੋਈ ਘਰ ਰਹਿਣ ਦੀ ਸੁਵਿਧਾ ਹੈਗੀ ਹੈ ਜੀ। ਸੋ ਵੋਟ ਅਜੇ ਵੀ ਰੈਗੂਲਰ ਇਹਨਾਂ ਦੀ ਜਾ ਰਹੀ ਹੈ, ਸਰਕਾਰ ਜਿਹੜੀ ਵੀ ਆਵੇ। ਸੋ ਹੁਣ ਜਿਹੜੇ ਵੀ ਇਹ ਨਗਰ ਦੇ ਹੈਗੇ ਨੇ, ਉਹਨਾਂ ਨੂੰ ਵੀ ਅਪੀਲ ਆ ਵੀ ਭਾਈ ਤੁਸੀਂ ਕਿਸ ਤਰ੍ਹਾਂ ਵੀ ਕਰਕੇ ਇਹਨਾਂ ਨੂੰ ਰਹਿਣ ਬਸੇਰਾ ਇਹਨਾਂ ਦਾ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਜਗ੍ਹਾ ਵਾ, ਦੇਖੋ ਜੇ ਇੱਧਰ ਕੈਮਰਾ ਕਰਦੇ ਰੋਡ ਆ, ਰਾਤ ਬਰਾਤੇ ਟਰੱਕ, ਗੱਡੀ, ਮੋਟਰ ਕਿਤੇ ਨਾ ਕਿਤੇ ਓਵਰ ਕੰਟਰੋਲ ਹੋ ਕੇ ਇਹਨਾਂ ਦੇ ਸੁੱਤੇ ਪਿਆਂ ਇੱਧਰ ਨੂੰ ਆ ਸਕਦੀ ਹੈ ਤੇ ਕੋਈ ਨਾ ਕੋਈ ਹਾਦਸਾ ਇਹਨਾਂ ਨਾਲ ਹੋ ਸਕਦਾ ਏ। ਇਹ ਵਿਚਾਰੇ ਰਾਤ ਵੀ ਇੱਥੇ ਕੱਟਦੇ ਤੇ ਦਿਨ ਵੀ ਇੱਥੇ ਕੱਟਦੇ ਆ। ਤੇ ਫਿਰ ਰੋਟੀ ਪਾਣੀ ਕਿਵੇਂ ਚੱਲਦਾ?
ਏਦਾਂ ਹੀ ਜਿਹਦੇ ਕੋ ਜਿਹਦੇ ਚ ਰੱਬ ਵਸੇ ਤੇ ਕਿਤੇ ਸੌ ਪੰਜਾਹ ਦੇ ਦੇ, ਤੇ ਜੇ ਨਾ ਵਸੇ ਤੇ ਆ ਮਿਲਦੀ ਪਿਲਸਨ ਤੇ ਉਹ ਵੀ ਸਮਝ ਲੈ ਦਾਰੂ ਦਵਾਈ ਲਿਆ ਕੇ ਤੇ ਬਸ ਉਹ ਵੀ ਖਤਮ ਹੋ ਜਾਂਦੀ।
ਕੇਵਲ ਇੱਕ ਨਾ ਪੰਦਰਾਂ ਸੌ ਜਿਹੜੀ ਪੈਨਸ਼ਨ ਆਉਂਦੀ ਆ, ਕਹਿੰਦੇ ਉਹ ਹੀ ਸਾਨੂੰ ਸਹੂਲਤ ਮਿਲਦੀ ਆ, ਦੋਨਾਂ ਦੀ ਲੱਗੀ ਆ, ਪੈਨਸ਼ਨ ਲੱਗੀ ਆ ਪੰਦਰਾਂ ਸੌ। ਹੁਣ ਮਾਤਾ ਜੀ ਇੱਥੇ ਲਾਈਟ ਵੀ ਨਹੀਂ ਹੈਗੀ ਤੁਹਾਡੇ ਕੋਲ, ਹਨਾ ਜੀ?
ਨਹੀਂ, ਕੁਛ ਨਹੀਂ ਗਾ, ਕੁਛ ਨਹੀਂ ਗਾ, ਬੜੀ ਤੰਗੀ ਹੈ।
ਕੋਈ ਬੱਤੀ ਦਾ ਪ੍ਰਬੰਧ ਨਹੀਂ ਹੈਗਾ ਇਹਨਾਂ ਦੇ ਕੋਲੇ। ਦੇਖ ਲਓ ਜੀ, ਬੜੇ ਤਰਸਯੋਗ ਹਾਲਾਤ ਨੇ।
ਨੇਰੇ ਨੇਰੇ ਹੀ ਅਸੀਂ ਏਦਾਂ ਹੀ ਵੜ ਜਾਂਦੇ, ਰੱਬ ਆਸਰੇ ਹੀ ਰੱਬ।
ਹੁਣ ਜੀ ਇੱਕ ਵੱਜ ਚੁੱਕਿਆ ਵਾ ਤੇ ਹਾਲੇ ਤੱਕ ਬਜ਼ੁਰਗ ਕਹਿੰਦੇ ਅਸੀਂ ਪ੍ਰਸ਼ਾਦਾ ਨਹੀਂ ਛਕਿਆ।
ਨਾ ਨਾ,
ਇਹ ਜਵਾਨੀ ਵੇਲੇ ਕੰਮ ਧੰਦਾ ਕਰ ਚੱਲਦਾ ਹੋਊ ਚੰਗਾ ਵਧੀਆ, ਹਨਾ? ਚੰਗਾ ਚੱਲਦਾ ਸੀ ਕੰਮ ਕਰ। ਕੀ ਕੀ ਕੰਮ ਕਾਰ ਕਰਦੇ ਸੀ?
ਦੋ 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 ਮੱਝਾਂ
ਹਾਂਜੀ, ਦੋ ਮੱਝਾਂ ਸੀ ਤੁਹਾਡੇ ਕੋਲ? ਅੱਛਾ, ਫੇਰ ਜੀ ਚਲੋ ਕੋਈ ਨਹੀਂ ਬਜ਼ੁਰਗੋ, ਤੁਹਾਡੇ ਨਾਲ ਆ, ਰੋ ਨਾ, ਕੋਈ ਚੱਕਰ ਨਹੀਂ।
ਚੰਗਾ ਕੰਮ।
ਆ ਲੱਤ ਟੁੱਟੀ ਆ।
ਲੱਤ ਟੁੱਟੀ ਤੁਹਾਡੀ?
ਇਹ ਚੂਲਾ ਚੂਲਾ
ਨਹੀਂ, ਤੁਹਾਡੇ ਕੋਲ ਘਰ ਵੀ ਹੈਗਾ ਸੀ?
ਹਾਂ, ਉਹ ਵੇਚਦਾ ਸੀ।
ਅੱਛਾ, ਤੇ
ਹੋਰ ਕੋਈ ਕਿਹੜਾ ਕੋ ਦੇਣਾ।
ਅਸੀਂ ਕਿਸੇ ਨੂੰ ਕੁਛ ਦੇਣਾ ਥੋੜੀ ਹੈ।
ਕੁਝ ਕਰੋੜਾਂ ਕਰੋੜਾਂ ਦੀਆਂ ਲਿਮਟਾਂ, ਪੰਜਾਹ ਪੰਜਾਹ ਲੱਖ ਦੇ ਲਿਮਟਾਂ ਲੈ ਕੇ ਲੋਕ ਭੱਜ ਗਏ ਬੈਂਕਾਂ ਤੋਂ, ਸਰਕਾਰੀ ਪ੍ਰਾਈਵੇਟ ਅਦਾਰਿਆਂ ਤੋਂ।
ਅਸੀਂ ਨੀ ਭੱਜਣ ਵਾਲੇ।
ਕਿਤੇ ਮਾੜਾ ਸਮਾਂ ਆਇਆ, ਘਰ ਵੇਚ ਕੇ ਰੋਡ ਤੇ ਆ ਗਏ ਆ, ਪਰ ਅੱਜ ਵੀ ਕਿਸੇ ਦਾ ਕੁਝ ਦੇਣਾ ਨਹੀਂ ਇਹਨਾਂ ਨੇ, ਕਿਸੇ ਨਾਲ ਲੜਨਾ ਨਹੀਂ, ਕਿਸੇ ਦਾ ਕੁਝ ਦੇਣਾ ਨਹੀਂ।
ਹਾਂ, ਅਸੀਂ ਕਿਸੇ ਨਾਲ ਲੜਦੇ ਨਹੀਂ, ਅਸੀਂ ਕਿਸੇ ਦਾ ਲੜਦੇ ਨਹੀਂ। ਨਾ,
ਬਜ਼ੁਰਗ ਕਹਿੰਦਾ ਕਿ ਮੇਰਾ ਬੜਾ ਵਧੀਆ ਕੰਮ ਚੱਲਦਾ ਸੀ, ਕਹਿੰਦਾ ਦੋ ਮੱਝਾਂ ਵੀ ਮੇਰੇ ਕੋਲ ਹੈਗੀਆਂ ਸੀ।
ਕੰਮ ਵਧੀਆ ਚੱਲਦਾ ਸੀ। ਮੈਂ ਕਦੀ ਘਰੋਂ ਬਾਹਰ ਨਹੀਂ ਨਿਕਲੀ, ਕਦੀ ਕਦੀ ਘਰੋਂ ਬਾਹਰ ਨਹੀਂ ਨਿਕਲੀ, ਸਭ ਦੁਨੀਆ ਜਾਣਦੀ।
ਹਾਂਜੀ, ਇਹ
ਮੇਰਾ ਫੌਜੀ ਸੀ ਪਿ- ਪਿਤਾ ਜੀ ਮੇਰਾ, ਡੈਡੀ ਮੇਰਾ।
ਅੱਛਾ ਜੀ, ਅੱਛਾ ਜੀ।
ਉਹਨੇ ਉਥੇ ਬੰਗਾਲ 'ਚ ਵੀ ਨੌਕਰੀ ਕੀਤੀ, ਪਰ ਇਸ ਵਕਤ ਮੈਂ ਰੋਡ ਤੇ।
ਅਸੀਂ ਜਾ।
ਇਸ ਵਕਤ ਮੈਂ ਸੜਕ ਤੇ ਆ। ਹਾਂ ਹਾਂ।
ਬਜ਼ੁਰਗ ਕਹਿੰਦੇ ਨੇ ਦੋ ਮੱਝਾਂ ਰੱਖੀਆਂ ਹੋਈਆਂ ਸੀ, ਵਧੀਆ ਪ੍ਰਸ਼ਾਦਾ ਪਾਣੀ ਪਰਮਾਤਮਾ ਦਿੰਦਾ ਸੀ। ਕੋਈ ਇਹੋ ਜਿਹਾ ਸਮਾਂ ਆਇਆ ਮਾੜਾ, ਘਰ ਵਿਕ ਗਿਆ ਤੇ ਪਰ ਕਿਸੇ ਦਾ ਪੈਸਾ ਅੱਜ ਵੀ ਨਹੀਂ ਮੈਂ ਦੇਣਾ।
ਇਹਦੀ ਵੀ ਇਹਦੀ ਵੀ ਮਾਂ ਨਾ।
ਤੇ ਮਾਤਾ ਜੀ ਕਹਿੰਦੇ ਨੇ ਮੇਰੇ ਪਿਤਾ ਜੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ, ਪੇਕੇ ਪਰਿਵਾਰ ਕਾਫੀ ਚਲੋ ਸਹਿੰਦਾ ਸੀਗਾ, ਪਰ ਜਿਹੜੇ ਅੱਜ ਦੇ ਹਾਲਾਤ ਨੇ ਉਹ ਦੇਖ ਸਕਦੇ ਜੇ, ਇਸ ਤਰ੍ਹਾਂ ਅੱਜ ਕੱਲ੍ਹ ਪਰਦੇਸੀ ਵੀ ਨਹੀਂ ਰਹਿ ਰਹੇ ਜੋ ਹਾਲਾਤ ਨੇ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਬੜੇ ਲੰਮੇ ਸਮੇਂ ਤੋਂ ਇੱਥੇ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਨੇ, ਥੋੜ੍ਹਾ ਜਿਹਾ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਸੋ ਬਾਹਰ ਦੀਆਂ ਸੰਸਥਾਵਾਂ ਵੀ ਜਿਹੜੀਆਂ ਵਾ ਉਹ ਇੱਥੇ ਆ ਕੇ ਇਹਨਾਂ ਨੂੰ ਰਾਸ਼ਨ ਇੱਕ ਦੋ ਵਾਰ ਦੇ ਗਏ ਨੇ। ਕੱਦਗਿੱਲ ਤੋਂ ਜਸਪਾਲ ਵੀਰ, ਉਹਨਾਂ ਵੱਲੋਂ ਸੇਵਾ ਕੀਤੀ ਗਈ ਆ।
ਜੇ ਧੁੰਦ ਪੈ ਗਈ ਧੁੰਦ ਪੈ ਗਈ ਤੇ ਮੁੜ ਕੇ ਦੇਣਾ ਨਹੀਂ ਕਿਸੇ ਨੇ।
ਹੁਣ ਸਿਆਲ ਦੇ ਦਿਨ ਆਉਣ ਵਾਲੇ ਨੇ ਠੰਡ ਦੇ, ਇਹਨਾਂ ਦੇ ਕੋਲ ਠੰਡ ਦੇ ਵਿੱਚ ਕੋਈ ਵੇਖ ਲਓ ਘਰ ਨੂੰ ਚਾਰ ਦੀਵਾਰੀ ਨਹੀਂ ਆ, ਛੱਤ ਨਹੀਂ ਚੰਗੀ ਹੈਗੀ, ਫਿਰ ਬਿਲਕੁਲ ਰੋਡ ਦੇ ਨਜ਼ਦੀਕ ਇਹਨਾਂ ਦਾ ਘਰ ਆ।
ਜੇ ਜ਼ਿਆਦਾ ਹਵਾ ਹਵਾ ਵਗਣ ਲੱਗ ਪਏ, ਸਾਡੇ ਸਿਰਾਂ ਤੇ ਪੈ ਜੂਗੀ ਤੇ ਕੀ ਕਰਾਂ? ਉਹ ਰੱਬ ਰਾਖਾ ਈ, ਰੱਬ।
ਜਦੋਂ ਹਨੇਰੀ ਜਾਂ ਮੀਂਹ ਆ ਜੇ ਤਾਂ ਵੀ ਇਹਨਾਂ ਦਾ ਕੋਈ ਦੋ ਦੋ ਤਿੰਨ ਤਿੰਨ ਦਿਨ ਭੁੱਖੇ ਰਹਿੰਦੇ ਨੇ ਇਹ ਪ੍ਰਸ਼ਾਦੇ ਤੋਂ ਵੀ। ਸੋ ਚਲੋ ਆਪਣਾ ਘਰ ਹੋਵੇ ਤੇ ਇੱਕ ਇੱਜ਼ਤ ਹੁੰਦੀ ਆ, ਸੋ ਇਹ ਇਹਦੇ ਵਿੱਚ ਹੀ ਰਹਿੰਦੇ ਨੇ। ਸੋ ਮਾੜਾ ਚੰਗਾ ਜਿਹੜਾ ਸਮਾਨ ਆ ਉਹਦਾ ਵੀ ਇਹਨਾਂ ਨੂੰ ਖਤਰਾ ਹੀ ਰਹਿੰਦਾ ਵਾ ਕਿ ਬਜ਼ੁਰਗ ਹੈਗੇ ਨੇ, ਕਿ ਕੋਈ ਨਸ਼ੇੜੀ ਆ ਕੇ ਇਹਨਾਂ ਦਾ ਸਮਾਨ ਕੋਈ ਚੁੱਕ ਕੇ ਨਾ ਲੈ ਜੇ। ਬਿਲਕੁਲ ਰੱਬ ਆਸਰੇ ਬੈਠੇ ਨੇ ਬਜ਼ੁਰਗ। ਮੈਂ ਐਡਰੈਸ ਜਿਹੜਾ ਇਹਨਾਂ ਬਜ਼ੁਰਗਾਂ ਦਾ ਦੱਸ ਦਿੰਦਾ ਜੀ, ਜੇ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਤੇ। ਤਰਨਤਾਰਨ ਜ਼ਿਲ੍ਹਾ, ਮਾਝਾ ਕਾਲਜ ਟੀ ਪੁਆਇੰਟ, ਜਿਹੜਾ ਬਠਿੰਡਾ ਹਾਈਵੇ ਰੋਡ ਆ, ਤਰਨਤਾਰਨ ਵਿਖੇ ਜਿਹੜਾ ਟੀ ਪੁਆਇੰਟ ਆ ਮਾਝਾ ਕਾਲਜ ਦੇ ਨਜ਼ਦੀਕ ਇਹ ਬਜ਼ੁਰਗਾਂ ਦਾ ਇੱਥੇ ਰਹਿਣ ਬਸੇਰਾ ਜੀ। ਜੇ ਕੋਈ ਰੱਬ ਦਾ ਪਿਆਰਾ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਵਾ ਤੇ ਉਹ ਆ ਕੇ ਕਰ ਸਕਦਾ। ਇਹਨਾਂ ਦੇ ਕੋਲ ਕੋਈ ਫੋਨ ਨੰਬਰ, ਕੰਟੈਕਟ ਨੰਬਰ ਕੁਛ ਨਹੀਂ ਹੈਗਾ ਜੀ। ਤੇ ਉਹ ਕਹਿੰਦੇ ਵੀ ਅਸੀਂ ਆਪਣੀ ਰਹਿੰਦੀ ਜ਼ਿੰਦਗੀ ਜਿਹੜੀ ਆ, ਚਾਰ ਸਵਾਸ ਜਿਹੜੇ ਆਪਣੇ ਘਰ ਬਤੀਤ ਲਈਏ, ਸਾਡੀ ਇਹ ਖੁਆਇਸ਼ ਆ। ਸੋ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਵੇਖ ਲਓ ਆਪਣੇ ਪੰਜਾਬ ਦੇ ਵੋਟਰ ਨੇ ਐਤਕੀ ਵੀ ਵਿਚਾਰਿਆਂ ਨੇ ਵੋਟ ਪਾਈ ਆ, ਪਰ ਇਹਨਾਂ ਦੀ ਵੋਟ ਦਾ ਮੁੱਲ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਰੱਬ ਦੇ ਬੰਦੇ ਤੱਕ ਇਹਨਾਂ ਦੀ ਵੀਡੀਓ ਪਹੁੰਚ ਜਾਵੇ, ਜੇ ਕੋਈ ਮਦਦ ਕਰਨੀ ਚਾਹੁੰਦਾ ਤੇ। ਸੋ ਐਡਰੈਸ ਮੈਂ ਤੁਹਾਨੂੰ ਦੱਸਤਾ ਜੀ, ਤਰਨਤਾਰਨ ਜ਼ਿਲ੍ਹਾ, ਮਾਝਾ ਕਾਲਜ ਦੇ ਲਾਗੇ ਟੀ ਪੁਆਇੰਟ ਦੇ ਨਜ਼ਦੀਕ ਇਹਨਾਂ ਦਾ ਰਹਿਣ ਬਸੇਰਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।